ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿਚਾਰ ਨਾਲ ਜੁੜੀਏ। ਅੱਜ ਦਾ ਜੋ ਵਿਚਾਰ ਹੈ, ਧੰਨ ਸਤਿਗੁਰੂ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੌਵੇਂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਤਨ ਧਨ ਸੰਪੈ ਸੁਖ ਦੀਉ ਅਰ ਜੇ ਨੀਕੇ ਧਾਮ, ਕਹੁ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਸਤਿਗੁਰੂ ਜੀ ਬਖਸ਼ਿਸ਼ ਦੇ ਘਰ ਵਿੱਚ ਆ ਕੇ ਸਾਨੂੰ ਸਮਝਾਉਂਦੇ ਹਨ ਕਲਯੁਗੀ ਜੀਵਾਂ ਨੂੰ, ਹੇ ਮਨ, ਨਾਨਕ ਦਾ ਇਹ ਕਹਿਣਾ ਸੁਣ, ਜਿਸ ਪ੍ਰਭੂ ਨੇ ਤੈਨੂੰ ਸਰੀਰ, ਦੌਲਤ, ਐਸ ਵਰਜ ਅਤੇ ਸੁਖ ਦਿੱਤੇ, ਸੋਹਣੇ ਨਿਵਾਸ ਬਖਸ਼ੇ ਹਨ, ਤੂੰ ਉਸ ਪ੍ਰਭੂ ਨੂੰ ਕਿਉਂ ਨਹੀਂ ਚੇਤੇ ਕਰਦਾ ਬਈ? ਇੱਕ ਗਰੀਬ ਮਨੁੱਖ ਨਾ ਵੀ ਧਰਮ ਕਮਾ ਸਕੇ ਤਾਂ ਉਸ ਪਾਸ ਇੱਕ ਬਹਾਨਾ ਹੈ ਕਿ ਮੇਰੇ ਪਾਸ ਧਨ ਨਹੀਂ ਸੀ, ਮੈਂ ਰੋਟੀ ਕਮਾਉਣ ਦਾ ਧਰਮ ਕਮਾਉਂਦਾ ਹਾਂ, ਮੈਂ ਕਿਉਂਕਿ ਮੇਰਾ ਕੰਮ ਜ਼ਰੂਰੀ ਹੈ। ਜਿਹੜਾ ਗਰੀਬ ਹੁੰਦਾ ਉਹਦਾ ਇੱਕ ਬਹਾਨਾ ਇਹ ਹੈ ਕਿ ਮੈਂ ਤਾਂ ਧਰਮ ਕਮਾ ਰਿਹਾ ਹਾਂ, ਮੇਰੇ ਪਾਸ ਗਰੀਬੀ ਹੈ, ਇਸ ਕਰਕੇ ਮੇਰੇ ਪਾਸ ਧਨ ਨਹੀਂ ਸੀ, ਮੈਂ ਰੋਟੀ ਕਮਾਉਂਦਾ ਕਿ ਧਰਮ ਕਮਾਉਂਦਾ, ਮੇਰੇ ਪਾਸ ਕੋਈ ਸਹੂਲਤ ਨਹੀਂ ਸੀ, ਮੈਨੂੰ ਪਰਿਵਾਰ ਦਾ ਫਿਕਰ ਸੀ, ਮਕਾਨ ਦਾ ਫਿਕਰ ਸੀ, ਰੋਟੀ ਕੱਪੜੇ ਦਾ ਫਿਕਰ ਸੀ, ਮੈਂ ਸਿਮਰਨ ਭਜਨ ਕਿਵੇਂ ਕਰਦਾ ਹਾਂ? ਇੱਕ ਗਰੀਬ ਦਾ ਇਹ ਬਹਾਨਾ ਹੈ, ਮੈਂ ਸਿਮਰਨ ਕਿਵੇਂ ਕਰਾਂ, ਮੇਰੇ ਕੋਲ ਘਰ ਨਹੀਂ ਔਰ ਹੋਰ ਵੀ ਕੋਈ ਵੀ ਸਹੂਲਤ ਨਹੀਂ ਹੈ, ਮੈਂ ਸਿਮਰਨ ਕਿਵੇਂ ਕਰਾਂ, ਮੈਂ ਤਾਂ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਮੇਰੇ ਕੋਲ ਤਾਂ ਟਾਈਮ ਹੀ ਨਹੀਂ ਹੈ, ਇੰਨਾ ਕੰਮ ਹੈ ਮੇਰੇ ਕੋਲੇ। ਪਰ ਇੱਕ ਧਨਵਾਨ ਅਮੀਰ ਬੰਦੇ ਪਾਸ ਵੀ ਜਵਾਬ ਹੈ। ਜੇ ਗਰੀਬ ਪਾਸ ਜਵਾਬ ਹੈ ਤਾਂ ਅਮੀਰ ਦੇ ਪਾਸ ਵੀ ਜਵਾਬ ਹੈ, ਜਿਸ ਦੇ ਪਾਸ ਚੰਗਾ ਮਕਾਨ ਵੀ ਹੈ, ਧਨ ਵੀ ਹੈ, ਸੁੱਖ ਸਹੂਲਤਾਂ ਸਭ ਪਾਸ ਉਹਦੇ ਹੋਣ। ਉਸ ਨੂੰ ਪੁੱਛਿਆ ਜਾਏ ਕਿ ਤੇਰੇ ਪਾਸ ਤਾਂ ਸਭ ਕੁਛ ਹੈ, ਤੂੰ ਧਰਮ ਕਿਉਂ ਨਹੀਂ ਕਮਾਉਂਦਾ ਬਈ, ਸਿਮਰਨ ਕਿਉਂ ਨਹੀਂ ਕਰਦਾ? ਧਰਮ ਕਮਾਉਣਾ ਸਿਮਰਨ ਕਰਨਾ ਹੈ।
ਧਰਮ ਕੋਈ ਕੱਪੜੇ ਪਾ ਕੇ ਨਹੀਂ ਧਰਮੀ ਬਣ ਜਾਂਦਾ।
ਧਰਮ ਕੋਈ ਕੱਪੜੇ ਪਾ ਕੇ ਨਹੀਂ ਧਰਮੀ ਬਣ ਜਾਂਦਾ।
ਧਰਮ ਕਰਨਾ ਹੈ ਦਇਆ ਕਰਨੀ, ਧੌਲ ਧਰਮ ਦਇਆ ਕਾ ਪੂਤ।
ਧਰਮ ਕਰਨਾ ਹੈ ਦਇਆ ਕਰਨੀ, ਧੌਲ ਧਰਮ ਦਇਆ ਕਾ ਪੂਤ।
ਗੁਰੂ ਮਹਾਰਾਜ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ, ਇਕੱਲਾ ਧਰਮ ਕੁਛ ਨਹੀਂ ਕਰ ਸਕਦਾ।
ਗੁਰੂ ਮਹਾਰਾਜ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ, ਇਕੱਲਾ ਧਰਮ ਕੁਛ ਨਹੀਂ ਕਰ ਸਕਦਾ।
ਮੈਂ ਧਾਰਮੀ ਹਾਂ, ਮੈਂ ਧਰਮੀ ਹਾਂ ਕਹਿ ਕੇ ਧਰਮੀ ਨਹੀਂ ਬਣ ਜਾਂਦਾ।
ਮੈਂ ਧਾਰਮੀ ਹਾਂ, ਮੈਂ ਧਰਮੀ ਹਾਂ ਕਹਿ ਕੇ ਧਰਮੀ ਨਹੀਂ ਬਣ ਜਾਂਦਾ।
ਧਰਮ ਨੂੰ ਕਮਾਉਣਾ ਪੈਂਦਾ ਹੈ।
ਧਰਮ ਨੂੰ ਕਮਾਉਣਾ ਪੈਂਦਾ ਹੈ।
ਧਰਮ ਕਮਾਉਣਾ ਕੀ ਹੈ?
ਧਰਮ ਕਮਾਉਣਾ ਕੀ ਹੈ?
ਨਾਮ ਜਪਣਾ ਹੈ, ਗੁਰੂ ਦੀ ਗੱਲ ਮੰਨਣੀ ਹੈ ਤੇ ਦਇਆ ਕਰਨੀ, ਜੀਆਂ ਤੇ ਦਇਆ ਕਰਨੀ ਹੈ,
ਨਾਮ ਜਪਣਾ ਹੈ, ਗੁਰੂ ਦੀ ਗੱਲ ਮੰਨਣੀ ਹੈ ਤੇ ਦਇਆ ਕਰਨੀ, ਜੀਆਂ ਤੇ ਦਇਆ ਕਰਨੀ ਹੈ,
ਸਿਮਰਨ ਭਜਨ ਕਰਨੇ ਹਨ।
ਸਿਮਰਨ ਭਜਨ ਕਰਨੇ ਹਨ।
ਹੁਣ ਜਿਹਦੇ ਕੋਲ ਸੁੱਖ ਸਹੂਲਤਾਂ ਵੀ ਸਭ ਕੁਛ ਹਨ, ਉਸ ਨੂੰ ਪੁੱਛਿਆ ਜਾਏ ਕਿ ਤੇਰੇ ਪਾਸ ਤਾਂ ਭਾਈ ਸਭ ਕੁਛ ਹੈ, ਤੂੰ ਧਰਮ ਕਿਉਂ ਨਹੀਂ ਕਮਾਇਆ ਕਰਦਾ,
ਹੁਣ ਜਿਹਦੇ ਕੋਲ ਸੁੱਖ ਸਹੂਲਤਾਂ ਵੀ ਸਭ ਕੁਛ ਹਨ, ਉਸ ਨੂੰ ਪੁੱਛਿਆ ਜਾਏ ਕਿ ਤੇਰੇ ਪਾਸ ਤਾਂ ਭਾਈ ਸਭ ਕੁਛ ਹੈ, ਤੂੰ ਧਰਮ ਕਿਉਂ ਨਹੀਂ ਕਮਾਇਆ ਕਰਦਾ,
ਸਿਮਰਨ ਭਜਨ ਕਿਉਂ ਨਹੀਂ ਕੀਤਾ ਫਿਰ?
ਸਿਮਰਨ ਭਜਨ ਕਿਉਂ ਨਹੀਂ ਕੀਤਾ ਫਿਰ?
ਅਸਲ ਵਿੱਚ ਅਮੀਰ ਗਰੀਬ ਦੀ ਗੱਲ ਨਹੀਂ, ਅਸਲ ਗੱਲ ਇਹ ਹੈ ਕਿ ਮਨੁੱਖ ਜਦੋਂ ਸੰਸਾਰ ਵੱਲ ਮੂੰਹ ਕਰ ਲੈਂਦਾ ਹੈ ਨਾ, ਤਾਂ ਫਿਰ ਕਰਤਾਰ ਵੱਲ ਫਿਰ ਪਿੱਠ ਕਰ ਦਿੰਦਾ ਹੈ।
ਅਸਲ ਵਿੱਚ ਅਮੀਰ ਗਰੀਬ ਦੀ ਗੱਲ ਨਹੀਂ, ਅਸਲ ਗੱਲ ਇਹ ਹੈ ਕਿ ਮਨੁੱਖ ਜਦੋਂ ਸੰਸਾਰ ਵੱਲ ਮੂੰਹ ਕਰ ਲੈਂਦਾ ਨਾ, ਤਾਂ ਫਿਰ ਕਰਤਾਰ ਵੱਲ ਫਿਰ ਪਿੱਠ ਕਰ ਦਿੰਦਾ।
ਇੱਥੇ ਅਮੀਰੀ ਗਰੀਬੀ ਦੀ ਕੋਈ ਗੱਲ ਨਹੀਂ ਹੈ।
ਇੱਥੇ ਅਮੀਰੀ ਗਰੀਬੀ ਦੀ ਕੋਈ ਗੱਲ ਨਹੀਂ ਹੈ।
ਸੰਸਾਰ ਦੀ ਦੌੜ ਮੁੱਕਦੀ ਨਹੀਂ।
ਸੰਸਾਰ ਦੀ ਦੌੜ ਮੁੱਕਦੀ ਨਹੀਂ।
ਸੰਸਾਰ ਦੇ ਵਿੱਚ ਇਨਸਾਨ ਆ ਕੇ ਮੁੱਕ ਜਾਂਦਾ, ਪਰ ਉਹਦੀ ਦੌੜ ਮੁੱਕਦੀ ਨਹੀਂ।
ਸੰਸਾਰ ਦੇ ਵਿੱਚ ਇਨਸਾਨ ਆ ਕੇ ਮੁੱਕ ਜਾਂਦਾ, ਪਰ ਉਹਦੀ ਦੌੜ ਮੁੱਕਦੀ ਨਹੀਂ।
ਇਹ ਰੱਜ ਕੇ ਜਿਉ ਨਹੀਂ ਸਕਦਾ, ਰੱਜ ਕੇ ਖਾ ਨਹੀਂ ਸਕਦਾ,
ਇਹ ਰੱਜ ਕੇ ਜਿਉ ਨਹੀਂ ਸਕਦਾ, ਰੱਜ ਕੇ ਖਾ ਨਹੀਂ ਸਕਦਾ,
ਔਰ ਰੱਜ ਕੇ ਮਰ ਵੀ ਨਹੀਂ ਸਕਦਾ।
ਔਰ ਰੱਜ ਕੇ ਮਰ ਵੀ ਨਹੀਂ ਸਕਦਾ।
ਇਹ ਵੀ ਗੱਲ ਹੈ, ਰੱਜ ਕੇ ਮਰ ਵੀ ਨਹੀਂ ਸਕਦਾ, ਰੱਜ ਕੇ ਖਾ ਵੀ ਨਹੀਂ ਸਕਦਾ, ਰੱਜ ਕੇ ਜਿਉ ਵੀ ਨਹੀਂ ਸਕਦਾ।
ਇਹ ਵੀ ਗੱਲ ਹੈ, ਰੱਜ ਕੇ ਮਰ ਵੀ ਨਹੀਂ ਸਕਦਾ, ਰੱਜ ਕੇ ਖਾ ਵੀ ਨਹੀਂ ਸਕਦਾ, ਰੱਜ ਕੇ ਜਿਉ ਵੀ ਨਹੀਂ ਸਕਦਾ।
ਰੱਜ ਨਾ ਕੋਈ ਜੀਵਿਆ, ਮਹਾਰਾਜ ਕਹਿੰਦੇ।
ਰੱਜ ਨਾ ਕੋਈ ਜੀਵਿਆ, ਮਹਾਰਾਜ ਕਹਿੰਦੇ।
ਤੇ ਜੇ ਕਹੇ ਵੀ ਮੈਂ ਰੱਜ ਕੇ ਇੱਥੋਂ ਸੰਸਾਰ ਚੋਂ ਜਾਣਾ, ਕੋਈ ਰੱਜ ਕੇ ਸੰਸਾਰ ਚੋਂ ਗਿਆ ਵੀ ਨਹੀਂ,
ਤੇ ਜੇ ਕਹੇ ਵੀ ਮੈਂ ਰੱਜ ਕੇ ਇੱਥੋਂ ਸੰਸਾਰ ਚੋਂ ਜਾਣਾ, ਕੋਈ ਰੱਜ ਕੇ ਸੰਸਾਰ ਚੋਂ ਗਿਆ ਵੀ ਨਹੀਂ,
ਸਭ ਤ੍ਰਿਸ਼ਨਾ 'ਚ ਹੀ ਗਏ ਨੇ।
ਸਭ ਤ੍ਰਿਸ਼ਨਾ 'ਚ ਹੀ ਗਏ ਨੇ।
ਇਸ ਲਈ ਤ੍ਰਿਸ਼ਨਾ ਬੁਝੈ ਹਰ ਕੈ ਨਾਮ।
ਇਸ ਲਈ ਤ੍ਰਿਸ਼ਨਾ ਬੁਝੈ ਹਰ ਕੈ ਨਾਮ।
ਗੁਰੂ ਪਾਤਸ਼ਾਹ ਜੀ ਕਹਿੰਦੇ ਤ੍ਰਿਸ਼ਨਾ ਬੁਝਦੇ ਪਰਮੇਸ਼ਰ ਦੇ ਨਾਮ ਜਪਨ ਕਰਕੇ,
ਗੁਰੂ ਪਾਤਸ਼ਾਹ ਜੀ ਕਹਿੰਦੇ ਤ੍ਰਿਸ਼ਨਾ ਬੁਝਦੇ ਪਰਮੇਸ਼ਰ ਦੇ ਨਾਮ ਜਪਣ ਕਰਕੇ,
ਕੋਈ ਵੀ ਖਵਾਇਸ਼ ਨਹੀਂ ਫਿਰ,
ਕੋਈ ਵੀ ਖਵਾਇਸ਼ ਨਹੀਂ ਫਿਰ,
ਕਿਉਂਕਿ ਸੰਸਾਰ ਦੀ ਦੌੜ ਮੁੱਕਦੀ ਨਹੀਂ, ਤ੍ਰਿਸ਼ਨਾ ਵੱਧਦੀ ਜਾਂਦੀ ਹੈ।
ਕਿਉਂਕਿ ਸੰਸਾਰ ਦੀ ਦੌੜ ਮੁੱਕਦੀ ਨਹੀਂ, ਤ੍ਰਿਸ਼ਨਾ ਵੱਧਦੀ ਜਾਂਦੀ ਹੈ।
ਸਭ ਕੁਛ ਕੋਲ ਹੁੰਦਿਆਂ ਵੀ ਪਰਮਾਤਮਾ ਦਾ ਸਿਮਰਨ ਨਹੀਂ ਹੁੰਦਾ।
ਸਭ ਕੁਛ ਕੋਲ ਹੁੰਦਿਆਂ ਵੀ ਪਰਮਾਤਮਾ ਦਾ ਸਿਮਰਨ ਨਹੀਂ ਹੁੰਦਾ।
ਧਿਆਨ ਤਾਂ ਸੰਸਾਰ ਦੀ ਸ਼ਕਤੀ ਇਕੱਠੀ ਕਰਨ ਵਿੱਚ ਹੁੰਦਾ ਹੈ।
ਧਿਆਨ ਤਾਂ ਸੰਸਾਰ ਦੀ ਸ਼ਕਤੀ ਇਕੱਠੀ ਕਰਨ ਵਿੱਚ ਹੁੰਦਾ ਹੈ।
ਅਗਰ ਗਰੀਬ ਦਾ ਮੂੰਹ ਕਰਤਾਰ ਵੱਲ ਹੋ ਜਾਏ ਤਾਂ ਗਰੀਬ
ਅਗਰ ਗਰੀਬ ਦਾ ਮੂੰਹ ਕਰਤਾਰ ਵੱਲ ਹੋ ਜਾਏ ਤਾਂ ਗਰੀਬ
ਉਹ ਵੀ ਧਨਵਾਨ ਹੋ ਸਕਦਾ ਹੈ।
ਉਹ ਵੀ ਧਨਵਾਨ ਹੋ ਸਕਦਾ ਹੈ।
ਕਬੀਰ ਸਾਹਿਬ ਅਤੇ ਰਵਿਦਾਸ ਜੀ ਵਰਗੇ ਵੀ ਗਰੀਬ ਸਨ।
ਕਬੀਰ ਸਾਹਿਬ ਅਤੇ ਰਵਿਦਾਸ ਜੀ ਵਰਗੇ ਵੀ ਗਰੀਬ ਸਨ।
ਰਵਿਦਾਸ ਜੀ ਕੋਈ ਵੱਡੇ ਅਮੀਰ ਘਰ ਦੇ ਨਹੀਂ ਸਨ।
ਰਵਿਦਾਸ ਜੀ ਕੋਈ ਵੱਡੇ ਅਮੀਰ ਘਰ ਦੇ ਨਹੀਂ ਸਨ।
ਕਬੀਰ ਕੋਈ ਬਹੁਤ ਵੱਡੇ ਘਰ ਦੇ ਨਹੀਂ ਸਨ।
ਕਬੀਰ ਕੋਈ ਬਹੁਤ ਵੱਡੇ ਘਰ ਦੇ ਨਹੀਂ ਸਨ।
ਗੁਰੂ ਦੇ ਪਿਆਰਿਓ, ਨਾਮਦੇਵ ਜੀ ਕੋਈ ਬਹੁਤ ਵੱਡੇ ਘਰ ਦੇ ਨਹੀਂ ਸਨ।
ਗੁਰੂ ਦੇ ਪਿਆਰਿਓ, ਨਾਮਦੇਵ ਜੀ ਕੋਈ ਬਹੁਤ ਵੱਡੇ ਘਰ ਦੇ ਨਹੀਂ ਸਨ।
ਜਿੰਨੇ ਵੀ ਭਗਤ ਹੋਏ ਨੇ ਸਾਰੇ ਅਮੀਰ ਘਰ ਦੇ ਵਿੱਚੋਂ ਨਹੀਂ ਹੋਏ, ਸਾਰੇ ਗਰੀਬਾਂ ਦੇ ਘਰ ਵਿੱਚੋਂ ਹੋਏ ਨੇ।
ਜਿੰਨੇ ਵੀ ਭਗਤ ਹੋਏ ਨੇ ਸਾਰੇ ਅਮੀਰ ਘਰ ਦੇ ਵਿੱਚੋਂ ਨਹੀਂ ਹੋਏ, ਸਾਰੇ ਗਰੀਬਾਂ ਦੇ ਘਰ ਵਿੱਚੋਂ ਹੋਏ।
ਸਭ ਗਰੀਬ ਸਨ, ਪਰ ਉਹਨਾਂ ਦੇ ਵਿੱਚ ਇਤਨੀ ਅਮੀਰੀ ਸੀ, ਇਤਨੀ ਅਮੀਰੀ ਸੀ ਉਹਨਾਂ ਦੇ ਵਿੱਚ, ਇੰਨਾ ਧਨ ਕਮਾਇਆ ਸੀ ਉਹਨਾਂ ਨੇ, ਅੱਜ ਉਹਨਾਂ ਦਾ ਧਨ ਵਰਤ ਰਹੇ ਹਾਂ, ਮੁੱਕਦਾ ਨਹੀਂ। ਉਹਨਾਂ ਦਾ ਕਮਾਇਆ ਹੋਇਆ ਅਸੀਂ ਵਰਤ ਰਹੇ ਹਾਂ, ਅਸੀਂ ਖਾ ਰਹੇ ਹਾਂ, ਅਸੀਂ ਹੰਢਾ ਰਹੇ ਹਾਂ, ਕਮਾਇਆ ਉਹਨਾਂ ਨੇ ਹੈ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮਨ ਭਇਆ ਨਿਧਾਨਾ। ਮੇਰੇ ਪਿਓ ਦਾਦੇ ਦਾ ਕਮਾਇਆ ਹੋਇਆ ਖਜ਼ਾਨਾ। ਗੁਰੂ ਦੇ ਪਿਆਰਿਓ, ਇਸੇ ਲਈ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਇਹ ਉਹਨਾਂ ਨੇ ਖਜ਼ਾਨਾ ਇਕੱਠਾ ਕੀਤਾ ਸੀ, ਭਾਵੇਂ ਗਰੀਬ ਸਨ, ਅੱਜ ਉਹ ਸੰਸਾਰ ਭਰ ਦੇ ਵਿੱਚ ਬਹੁਤ ਅਮੀਰ ਬਣ ਗਏ। ਰਵਿਦਾਸ ਜੀ ਵਰਗੇ ਗਰੀਬ, ਨਾਮਦੇਵ ਜੀ ਵਰਗੇ ਕਿਰਤੀ ਬੰਦੇ ਪਰਮਾਤਮਾ ਦਾ ਰੂਪ ਹੋ ਜਾਂਦੇ ਹਨ। ਗਰੀਬ ਸਨ ਪਰ ਕਿਰਤੀ ਬੰਦੇ ਸਨ। ਪਰਮਾਤਮਾ ਵੱਲ ਪਿੱਠ ਹੋ ਗਈ ਤਾਂ ਅਮੀਰੀ ਦੀ ਵੀ ਭਟਕਣਾ ਹੈ ਤੇ ਗਰੀਬੀ ਦੀ ਵੀ ਭਟਕਣਾ ਹੈ, ਜਿਨ੍ਹਾਂ ਦੇ ਗੁਰੂ ਦੇ ਪਿਆਰਿਓ ਪਰਮਾਤਮਾ ਵੱਲ ਪਿੱਠ ਹੋ ਗਏ। ਜਿਹੜਾ ਪਰਮਾਤਮਾ ਤੋਂ ਬੇਮੁਖ ਹੋ ਗਿਆ, ਉਹਨੂੰ ਦੁੱਖ ਹੀ ਦੁੱਖ ਹੈ, ਭਟਕਣਾ ਹੀ ਭਟਕਣਾ ਹੈ। ਗਰੀਬ ਅਮੀਰ ਦੀ ਗਿਣਤੀ ਵਿੱਚ ਫਰਕ ਹੈ, ਪਰ ਇਤਨਾ ਹੈ ਕਿ ਫਰਕ, ਪਰੰਤੂ ਭਟਕਣਾ ਦੋਹਾਂ ਦਾ ਹੀ ਬਰਾਬਰ ਹੈ। ਖੱਜਲ ਖੁਆਰੀ ਦੋਹਾਂ ਹੀ ਇੱਕ ਜਿਹੀ ਹੈ। ਧਨਵਾਨ ਅਤੇ ਕੰਗਾਲ ਇੱਕ ਸਟੇਜ ਤੇ ਦੋਵੇਂ ਬਰਾਬਰ ਹੋ ਜਾਂਦੇ ਹਨ। ਪਰਮਾਤਮਾ ਦੇ ਘਰ ਦੇ ਵਿੱਚ ਇਹ ਨਹੀਂ ਕਿ ਇਹ ਗਰੀਬ ਹੈ ਤਾਂ ਇਹ ਮੇਰੇ ਘਰ ਵਿੱਚ ਨਹੀਂ ਆ ਸਕਦਾ। ਪਰਮਾਤਮਾ ਦੇ ਘਰ ਦੇ ਵਿੱਚ ਇਹ ਨਹੀਂ ਹੈ ਅਮੀਰ ਹੈ ਤੇ ਇਹ ਨਹੀਂ ਆ ਸਕਦਾ। ਉਸ ਪਰਮਾਤਮਾ ਦੇ ਘਰ ਦੇ ਵਿੱਚ ਸਭ ਨੂੰ ਬਰਾਬਰਤਾਈ ਹੈ, ਸਭ ਨੂੰ ਬਰਾਬਰ ਹੈ। ਇੱਥੇ ਸੰਸਾਰ ਦੇ ਲੋਕਾਂ ਨੇ ਭਾਂਡੇ ਵੱਖ-ਵੱਖ ਬਣਾ ਲਏ, ਪਰ ਪਰਮਾਤਮਾ ਨੇ ਤਾਂ ਇੱਕੋ ਹੀ ਭਾਂਡਾ ਸਾਜ ਕੇ ਭੇਜਿਆ। ਇੱਕ ਮਿੱਟੀ ਤੋਂ, ਇੱਕ ਪਾਣੀ ਤੋਂ ਗੁਰੂ ਦੇ ਪਿਆਰਿਓ ਇਹ ਭਾਂਡਾ ਸਜਿਆ ਹੋਇਆ ਹੈ, ਇਹ ਵੱਖ-ਵੱਖ ਨਹੀਂ ਹੈ। ਧਨਵਾਨ ਤੇ ਕੰਗਾਲ ਇੱਕੋ ਜਿਹਾ ਸਭਨਾਂ ਦਾ ਭਟਕਣਾ ਹੈ। ਉਹ ਹੈ ਚਿੰਤਾ ਤੇ ਭਟਕਣਾ ਦੀ ਸਟੇਜ ਵਿੱਚ ਇਸ ਪੱਧਰ ਤੇ ਦੋਵੇਂ ਬਰਾਬਰ ਹਨ। ਕਬੀਰ ਜੀ ਵੀ ਗਰੀਬ ਘਰ ਦੇ ਸਨ, ਪਰ ਧਨਵਾਨ ਹੋ ਗਏ। ਗਰੀਬ ਕੋਲ ਧਨ ਨਹੀਂ, ਉਸ ਧਨ ਦੀ ਭਾਲ ਵਿੱਚ ਭਟਕ ਰਿਹਾ ਹੈ, ਚਿੰਤਾਤੁਰ ਹੈ, ਮੈਂ ਅਮੀਰ ਕਿਵੇਂ ਹੋਵਾਂ। ਗਰੀਬ ਨੂੰ ਇਹ ਹੈ ਮੈਂ ਅਮੀਰ ਕਿਵੇਂ ਹੋਵਾਂ। ਅਮੀਰ ਕੋਲ ਧਨ ਤਾਂ ਹੈ, ਉਹ ਧਨ ਸਾਂਭਣ ਵਾਸਤੇ ਚਿੰਤਾਤੁਰ ਹੈ, ਮੈਂ ਸਾਂਭਾਂ ਕਿਵੇਂ। ਉਹ ਤੋਂ ਸਾਂਭੇ ਨਹੀਂ ਜਾਂਦੇ। ਬਰਾਬਰ ਹੈ ਚਿੰਤਾ, ਦੋਨਾਂ ਨੂੰ ਬਰਾਬਰ ਹੈ। ਇੱਕ ਕਮਾਉਣ ਤੇ ਅਮੀਰ ਹੋਣ ਤੇ, ਇੱਕ ਅਮੀਰ ਹੋਇਆ ਉਹਨੂੰ ਸਾਂਭਣ ਤੇ ਹੈ। ਕਿਤੇ ਇਹ ਧਨਵਾਨ ਨੂੰ ਫਿਕਰ ਹੈ ਕਿਤੇ ਮੇਰੇ ਟੈਕਸ ਨਾ ਲੱਗ ਜਾਣ, ਕਿਤੇ ਬੈਂਕ ਵਿੱਚ ਵਸੂਲੀ ਨਾ ਵੱਧ ਲੈ ਲੈਣ, ਕਿਉਂਕਿ ਵੱਧ ਪੈਸੇ ਕਰ ਫਿਰ ਅੱਡੋ ਅੱਡ ਖਾਤੇ ਖੁਲ੍ਹਾ ਦਿੰਦੇ ਨੇ। ਜਿਹੜੇ ਅਮੀਰ ਬੰਦਿਆਂ ਦੇ ਘਰਾਂ ਦੇ ਵਿੱਚ ਘੱਟੋ ਘੱਟ ਜਿੰਨੇ ਜੀਅ ਨੇ ਉਨੇ ਖਾਤੇ, ਗਾਹਾਂ ਦੇ ਗਾਹਾਂ ਖਾਤਿਆਂ 'ਚ 10-10 ਲੱਖ, 20-20 ਲੱਖ ਰੁਪਏ ਇਕੱਠਾ ਕਰਦੇ ਨੇ। ਕਿਉਂਕਿ ਜੇ ਵੱਧ ਜਾਣ ਫਿਰ ਉਹ ਹੋਰ ਚੀਜ਼ਾਂ ਖਰੀਦਣ ਲੱਗ ਜਾਣ, ਫਾਲਤੂ ਚੀਜ਼ਾਂ ਖਰੀਦ ਖਰੀਦ ਕੇ ਰੱਖ ਲੈਂਦੇ ਨੇ। ਕਿਉਂਕਿ ਜੇ ਸ਼ੋਅ ਕਰਦੇ ਨੇ ਤੇ ਟੈਕਸ ਲਿਆ ਜਾਂਦਾ ਹੈ, ਸ਼ੋਅ ਨਹੀਂ ਕਰਦੇ। ਸ਼ੋਅ ਕਰਦੇ ਨੇ ਘੱਟ ਗਿਣਤੀ ਵਿੱਚ ਤੇ ਮਾਲ ਧਨ ਬਹੁਤ ਹੈ, ਗਿਣਤੀ ਘੱਟ ਵਿੱਚ ਸ਼ੋਅ ਕਰਦੇ ਨੇ, ਪਰ ਫਿਰ ਵੀ ਉਹਨਾਂ ਨੂੰ ਚਿੰਤਾਤੁਰ ਹੈ। ਇੱਕ ਨੂੰ ਕਮਾਉਣ ਦੀ ਚਿੰਤਾ, ਇੱਕ ਨੂੰ ਸਾਂਭਣ ਦੀ ਚਿੰਤਾ। ਹੁਣ ਇੱਥੇ ਮੇਰੇ ਪਾਤਸ਼ਾਹ ਧੰਨ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਜਿਹਦੇ ਕੋਲ ਬਹੁਤਾ ਕੁਛ ਹੈ ਉਹਨੂੰ ਵੀ ਚਿੰਤਾ। ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਦੋਹੋਂ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ।